ਹਾਂਜੀ ਸੱਜਣੋ, ਸਵਾਗਤ ਹੈ ਤੁਹਾਡਾ ਇੱਕ ਹੋਰ ਵਧੀਆ ਵੀਡੀਓ ਦੇ ਵਿੱਚ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਜਿਹੜੇ ਭਰਾ ਵੀਡੀਓ ਦੇਖਦੇ ਆਪਣੀ। ਆਓ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਜੋ ਆਪਾਂ ਆਪਣੇ ਕੋਲੇ ਸੋਨਾਲੀਕਾ ਟਰੈਕਟਰ ਇੱਕ ਖੁੱਲਿਆ ਵਾਗਾ ਨੋਇਡਾ ਤੋਂ, ਜੋ ਇਸ ਟਰੈਕਟਰ ਦਾ ਆਪਣਾ ਬਲੌਕ ਪਿਆ ਗਾ। ਅੱਜ ਇਸ ਬਲੌਕ ਦੇ ਆਪਾਂ ਇੰਜਨ ਦੀ ਫਿਟਿੰਗ ਕਰਾਂਗੇ। ਬਾਕੀ ਤੁਹਾਨੂੰ ਵਲੌਗ ਦੇ ਨਾਲ ਨਾਲ ਅੱਜ ਇਨਫੋਰਮੇਸ਼ਨ ਦਿੰਨੇ ਆ ਇੱਕ ਪਿਸਟਨ ਦੇ ਉੱਪਰ, ਪਿਸਟਨ ਕੀ ਹੁੰਦਾਗਾ ਤੇ ਪਿਸਟਨ ਨੂੰ ਕਿਹੜੇ ਮਟੀਰੀਅਲ ਦਾ ਬਣਾਇਆ ਜਾਂਦਾ, ਕੀ ਪਿਸਟਨ ਟਰਬੋ ਇੰਜਨ ਦੇ ਵਿੱਚ ਫਰਕ ਹੁੰਦਾ ਮਟੀਰੀਅਲ ਦਾ ਜਾਂ ਨਹੀਂ ਹੁੰਦਾ। ਸੋ ਅੱਜ ਤੁਹਾਡੇ ਇਹਦੇ ਚ ਵਹਿਮ ਦੂਰ ਕਰਦੇ ਆ, ਕਿਉਂਕਿ ਜੋ ਇਹ ਵੀਡੀਓ ਆ ਆਪਾਂ ਕਿਸੇ ਨੂੰ ਸਿਖਾਉਣ ਦੀ ਖਾਤਰ ਨਹੀਂ ਬਣਾ ਰਹੇ। ਸਿਰਫ ਆਪਾਂ ਤੁਹਾਨੂੰ ਅੱਗੇ ਵੀ ਦੱਸ ਦਾਂਗਾ, ਇਹ ਸਿਰਫ ਜੋ ਆਪਣੇ ਸਟੂਡੈਂਟ ਪੜ੍ਹ ਰਹੇ ਨੇ ਜਾਂ ਵੀਰ ਦੇਖ ਰਹੇ ਨੇ ਆਪਣੀ ਵੀਡੀਓ, ਉਹਨਾਂ ਨੂੰ ਕੋਈ ਨਾ ਕੋਈ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜੀ ਸਾਡੀ ਵੀਡੀਓ ਹੁੰਦੀ ਆ ਇਹਦੇ ਵਿੱਚ ਕੋਈ ਵੀ ਫੇਕ ਗੱਲਬਾਤ ਨਹੀਂ ਹੁੰਦੀਗੀ, ਲਗਭਗ ਸੱਚਾਈ ਹੀ ਦਿਖਾਈ ਜਾਂਦੀ ਹੈਗੀ। ਸੋ ਅੱਜ ਅੱਜ ਦੇ ਵਲੌਗ ਦੇ ਵਿੱਚ ਇੱਕ ਤਾਂ ਪਿਸਟਨ ਦੀ ਜਾਣਕਾਰੀ ਦਿਆਂਗੇ ਤੁਹਾਨੂੰ, ਬਾਕੀ ਇੰਜਨ ਦੀ ਫਿਟਿੰਗ ਜਿਵੇਂ ਆਪਾਂ ਬਲੌਕ ਨੂੰ ਵਾਸ਼ ਕਰਦੇ ਹਾਂ ਸਾਰਾ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਜੁੜੇ ਰਹੋ ਵੀਡੀਓ ਦੇ ਵਿੱਚ, ਤੇ ਜਿਹੜੇ ਭਰਾ ਨਵੇਂ ਜੁੜੇ ਨੇ ਆਪਣੇ ਚੈਨਲ ਦੇ ਉੱਪਰ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਅੱਗੇ ਆ ਕੇ ਇਦਾਂ ਦੇ ਵਲੌਗ ਦਿਖਾਉਂਦੇ ਰਹੀਏ, ਕਿਉਂਕਿ ਸਾਡੇ ਹਰ ਟਾਈਪ ਦੇ ਹਰ ਵਰਕ ਦੇ ਉੱਪਰ ਬਲੌਗ ਹੁੰਦੇ। ਇਕੱਲੇ ਅਸੀਂ ਮਕੈਨੀਕਲ ਨਹੀਂ ਦਿਖਾਉਂਦੇ, ਕਿੱਥੇ ਜਾਂਦੇ ਆਉਂਦੇ ਆ ਜਾਂ ਕਿੱਥੋਂ ਪਾਰਟਸ ਮਿਲਦਾ ਜਾਂ ਕਿੱਥੋਂ ਕੋਈ ਚੀਜ਼ ਵਕਤ ਮਿਲਦਾ, ਤੁਹਾਨੂੰ ਸਾਰੇ ਅਸੀਂ ਵਲੌਗ ਪਾਉਂਦੇ ਰਹਿੰਦੇ ਆ। ਸੋ ਅੱਜ ਗੱਲਬਾਤ ਕਰਦੇ ਆਪਾਂ ਪਿਸਟਨ ਦੇ ਉੱਪਰ। ਜੋ ਆ ਪਿਸਟਨ, ਜੇ ਇਹ ਇੰਜਨ ਦੇ ਵਿੱਚ ਨਾ ਹੁੰਦਾ ਤੁਹਾਡੇ ਦੇ, ਤੇ ਇੰਜਨ ਦਾ ਨਾਮ ਵੀ ਨਹੀਂ ਅੱਜ ਤੱਕ ਹੋਣਾ ਸੀ, ਨਾ ਹੀ ਸਾਧਨ ਹੋਣੇ ਸੀ, ਨਾ ਕੋਈ ਵੀ ਆਪਣਾ ਵਹੀਕਲ ਹੋਣਾ ਸੀਗਾ, ਕਿਉਂਕਿ ਜਿਹੜਾ ਪਿਸਟਨ ਆਗਾ, ਪਿਸਟਨ ਹੀ ਤੁਹਾਡੇ ਟਰੈਕਟਰ ਦੀ ਮੇਨ ਪਾਵਰ ਬਣਾਉਂਦਾ ਗਾ। ਕਿਵੇਂ ਪਾਵਰ ਬਣਾਉਂਦਾ ਗਾ? ਹਵਾ ਨੂੰ ਕੰਪਰੈਸ ਕਰਕੇ, ਡੀਜ਼ਲ ਨੂੰ ਬਰਨ ਕਰਕੇ। ਜੋ ਪਿਸਟਨ ਦੇ ਤੁਹਾਡੀ ਫਾਇਰਿੰਗ ਦੇ ਨਾਲ ਜੋ ਆਪਣੀ ਐਨਰਜੀ ਮਿਲਦੀ ਆ, ਸੋ ਉਹਨੂੰ ਕਨੈਕਟਿੰਗ ਰਾਡ ਰਾਹੀਂ ਕ੍ਰੈਂਕ ਸ਼ਾਫਟ ਦੇ ਉੱਪਰ ਪਹੁੰਚਾਉਂਦਾ ਗਾ। ਆਓ ਗੱਲਬਾਤ ਕਰਦੇ ਹਾਂ ਵੀ ਪਿਸਟਨ ਨੂੰ ਕਿੰਨੇ ਕਿਹੜੇ ਕਿਹੜੇ ਮਟੀਰੀਅਲ ਨਾਲ ਬਣਾਇਆ ਜਾਂਦਾ ਗਾ। ਸੋ ਪਿਸਟਨ ਨੂੰ ਤਿੰਨ ਤਰ੍ਹਾਂ ਦੇ ਮਟੀਰੀਅਲ ਨਾਲ ਬਣਾਇਆ ਜਾਂਦਾ ਗਾ। ਸਭ ਤੋਂ ਪਹਿਲਾਂ ਹੁੰਦਾ ਐਲੂਮੀਨੀਅਮ ਦਾ, ਕਾਸਟ ਆਇਰਨ ਦਾ, ਨੰਬਰ ਤਿੰਨ ਤੇ ਸਟੇਨਲੈਸ ਸਟੀਲ ਦਾ।
ਹਰ ਪਿਸਟਨ ਨੂੰ ਅੱਡੋ ਅੱਡ ਇੰਜਨ ਦੇ ਡਿਜ਼ਾਈਨ ਤੇ ਲੋਡ ਦੇ ਮੁਤਾਬਕ ਤੇ ਆਰਪੀਐਮ ਦੇ ਮੁਤਾਬਕ ਯੂਜ਼ ਕੀਤਾ ਜਾਂਦਾ ਟਰੈਕਟਰ ਦੇ ਵਿੱਚ ਤੇ ਪੈਟਰੋਲ ਇੰਜਨ ਦੇ ਵਿੱਚ। ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਡੀਜ਼ਲ ਇੰਜਨ ਦੇ ਵਿੱਚ ਐਲੂਮੀਨੀਅਮ ਦਾ, ਕਾਸਟ ਆਇਰਨ ਦਾ ਪਿਸਟਨ ਯੂਜ਼ ਕੀਤਾ ਜਾਂਦਾ, ਪੈਟਰੋਲ ਇੰਜਨ ਦੇ ਵਿੱਚ ਸਟੇਨਲੈਸ ਸਟੀਲ ਦਾ ਪਿਸਟਨ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈਗਾ। ਕੀ ਇਹਦੇ ਪਿੱਛੇ ਰੀਜ਼ਨ ਹੁੰਦਾ? ਦੇਖੋ, ਜਿਹੜਾ ਐਲੂਮੀਨੀਅਮ ਦਾ ਪਿਸਟਨ ਹੁੰਦਾ ਉਹਦਾ ਫੈਲਣ ਦਾ ਤਾਪਮਾਨ ਹੁੰਦਾਗਾ, ਜਦੋਂ ਤੁਹਾਡਾ ਇੰਜਨ ਮੰਨ ਲਓ ਹਜ਼ਾਰ ਡਿਗਰੀ ਸੈਲਸੀਅਸ ਤੇ ਚਲਾ ਗਿਆ, ਗਿਆਰਾਂ ਸੌ ਡਿਗਰੀ ਸੈਲਸੀਅਸ ਤੇ ਅੰਦਰਲਾ ਟੈਂਪਰੇਚਰ ਚਲਾ ਗਿਆ, ਕਿਉਂਕਿ ਜਿਹੜੇ ਪਿਸਟਨ ਨੇ ਅੱਗ ਦੇ ਵਿੱਚ ਹੀ ਰਹਿਣਾ ਹੁੰਦਾ ਤੇ ਅੱਗ ਹੀ ਬਰਨ ਹੋਣੀ ਹੁੰਦੀ ਉੱਪਰਲੇ ਪਾਸੇ। ਸੋ ਜਦੋਂ ਪਿਸਟਨ ਐਲੂਮੀਨੀਅਮ ਦਾ ਜ਼ਿਆਦਾ ਹੀਟ ਹੁੰਦਾਗਾ, ਉਹ ਸਲੀਵ ਦੇ ਵਿੱਚ ਤੁਹਾਡਾ ਘੱਟ ਤੋਂ ਘੱਟ ਛੇ ਤੋਂ ਸੱਤ ਹਜ਼ਾਰ ਦੇ ਵਾਂਗੂ ਫੈਲ ਜਾਂਦਾਗਾ, ਜਿਹਦੇ ਕਾਰਨ ਕਰਕੇ ਇਹਨੂੰ ਕਲੀਅਰੈਂਸ ਜ਼ਿਆਦਾ ਭਾਲਦਾ ਸਲੀਵ ਦੇ ਵਿੱਚ। ਕਲੀਅਰੈਂਸ ਦਾ ਮਤਲਬ ਹੁੰਦਾ ਸਲੀਵ ਦੇ ਵਿੱਚ ਆਹ ਸਲੀਵ ਪਈ ਆ, ਸਲੀਵ ਪਈ ਆ ਇਹਦੇ ਵਿੱਚ, ਆ ਦੇਖੋ ਨੇੜੇ ਹੋ ਕੇ ਦਿਖਾ, ਆ ਇੰਨਾ ਪਿਸਟਨ ਨੂੰ ਫਿਰ ਹੀ ਰੱਖਿਆ ਜਾਂਦਾ। ਦੇਖੋ ਆਹ ਪਿਸਟਨ ਇੰਨਾ ਫਿਰ ਹੀ ਰੱਖਿਆ ਜਾਂਦਾ। ਕਈ ਭਰਾ ਕਹਿਣਗੇ ਨਵਾਂ ਪਿਸਟਨ ਆ, ਨਵਾਂ ਢਿੱਲਾ ਤੁਹਾਡਾ ਇਹ, ਕਿਉਂਕਿ ਕੰਪਨੀ ਨੂੰ ਇਹ ਰੱਖਣਾ ਪੈਂਦਾਗਾ ਇਹਦੇ ਵਿੱਚ ਕਲੀਅਰੈਂਸ। ਹੁਣ ਇਹਦੇ 'ਚ ਤਾਂ ਘੱਟ ਆ ਤੇ ਐਲੂਮੀਨੀਅਮ ਦੇ ਪਿਸਟਨ ਦੇ ਵਿੱਚ ਜ਼ਿਆਦਾ ਰੱਖਣਾ ਪੈਂਦਾ, ਜਿਵੇਂ ਫੋਰਡ ਟਰੈਕਟਰ ਦਾ ਪਿਸਟਨ ਹੋ ਗਿਆ ਜਾਂ ਇਦਾਂ ਜਿੱਦਾਂ Swaraj ਅੱਠ ਸੌ ਪਚਵੰਜਾ ਦਾ ਪਿਸਟਨ ਐਲੂਮੀਨੀਅਮ ਦੇ ਬਣੇ ਹੁੰਦੇ ਨੇ। ਬਾਕੀ ਇਕੱਲੇ ਐਲੂਮੀਨੀਅਮ ਦੇ ਨਹੀਂ ਬਣੇ ਹੁੰਦੇ, ਇਹਦੇ ਵਿੱਚ ਇਕਾਨਵੇਂ ਪਰਸੈਂਟ ਐਲੂਮੀਨੀਅਮ ਹੁੰਦਾਗਾ, ਸੱਤ ਪਰਸੈਂਟ ਆਪਣਾ ਕਾਪਰ ਹੁੰਦਾ ਤੇ ਦੋ ਪਰਸੈਂਟ ਚ ਟੀਨ ਯੂਜ਼ ਕੀਤਾ ਜਾਂਦਾ। ਟਿਨ ਇੱਕ ਧਾਤੂ ਹੁੰਦੀ ਹੈ, ਹਲਕੀ ਧਾਤੂ ਹੁੰਦੀ ਹੈ ਜੋ ਆਪਣੀ ਬਹੁਤ ਕਠੋਰ ਹੁੰਦੀ ਆ। ਬਾਕੀ ਤੁਹਾਨੂੰ ਰਿੰਗਾਂ ਬਾਰੇ ਤਾਂ ਪਹਿਲਾਂ ਮੈਂ ਵੀਡੀਓ ਪਾ ਚੁੱਕੀ ਹੈ, ਬਾਕੀ ਇੱਕ ਵਾਰੀ ਫੇਰ ਪਾਉਂਗਾ ਅਲੱਗ ਤੋਂ ਵੀਡੀਓ। ਇਕੱਲੇ ਅੱਜ ਪਿਸਟਨ ਬਾਰੇ ਸਮਝਾ ਰਿਹਾ ਤੁਹਾਨੂੰ ਵੀ ਪਿਸਟਨ ਨੂੰ ਕਿਹੜੇ ਮਟੀਰੀਅਲ ਦਾ ਬਣਨ ਦਾ, ਕਿਉਂ ਬਣਾਇਆ ਗਿਆ ਤੇ ਕੀ ਕਾਰਨ ਆ, ਬਾਕੀ ਤੁਸੀਂ ਸਮਝ ਚੁੱਕੇ ਹੋਵੋਗੇ। ਜਿਵੇਂ ਹੁਣ ਕਾਸਟ ਐਲੂਮੀਨੀਅਮ ਦਾ ਤੁਹਾਨੂੰ ਦੱਸਤਾ ਛੇ ਤੋਂ ਸੱਤ ਹਜ਼ਾਰ, ਜਿਵੇਂ ਕਾਸਟ ਆਇਰਨ ਦਾ ਜਿਹੜਾ ਬਲੈਕ ਬਲੈਕ ਪਿਸਟਨ ਹੁੰਦਾ ਸਾਈਡਾਂ ਤੋਂ, ਜੋ ਟਰਬੋ ਇੰਜਨ 'ਚ ਜ਼ਿਆਦਾ ਯੂਜ਼ ਹੁੰਦਾਗਾ, ਬਲੈਕ ਪਿਸਟਨ ਹੁੰਦਾਗਾ। ਤੁਹਾਨੂੰ ਅੱਗੇ ਵੀ ਮੈਂ ਗੱਲਬਾਤ ਕੀਤੀ, ਜ਼ਿਆਦਾ ਬਲੈਕ ਜਿਹੜਾ ਪਿਸਟਨ ਹੁੰਦਾ, ਜਿਹੜਾ ਨੂੰ ਕ੍ਰੋਮ ਆ ਦੇਖੋ, ਇਹ ਤੇ ਵੀ ਕਾਸਟ ਆਇਰਨ ਦੀ ਪਰਤ ਜਿਹੜੀ ਆ ਦੇਖੋ, ਇਹਨੂੰ ਬਲੈਕ ਹੈਗਾ ਨਾ ਸਾਈਡਾਂ ਤੋਂ ਐਲੂਮੀਨੀਅਮ ਦਾ ਪਿਸਟਨ, ਇਹ ਪਰਤ ਚੜਾਈ ਹੁੰਦੀ ਆ। ਇਹ ਪਰਤ ਤਾਂ ਚੜਾਈ ਜਾਂਦੀ ਤੁਹਾਡਾ ਪਿਸਟਨ ਸਲੀਵ ਦੇ ਵਿੱਚ ਜ਼ਿਆਦਾ ਹੀਟ ਦੇਣ ਤੇ ਸੀਜ਼ ਨਾ ਹੋਵੇ। ਕਹਿਣ ਦਾ ਮੇਰਾ ਸਿੱਧੇ ਸ਼ਬਦ ਸ਼ਬਦਾਂ 'ਚ ਅਰਥ ਆ ਵੀ ਜਿਹੜਾ ਆਹ ਪਿਸਟਨ ਆ ਇਹ ਟਰਬੋ ਇੰਜਨ ਟਰਬੋ ਨਾਲ ਵੀ ਚੱਲੂਗਾ ਤੁਹਾਡਾ। ਕਿਉਂ ਚੱਲੂਗਾ? ਇਹਦਾ ਕਾਰਨ ਹੈ ਤੁਹਾਡਾ ਇਹ ਇੱਥੋਂ ਹੀਟ ਨਹੀਂ ਹੋਊਗਾ ਪਿਸਟਨ ਤੇ ਆਸਾਨੀ ਨਾਲ ਤੁਹਾਡਾ ਮੂਵ ਕਰੂਗਾ ਸਲੀਵ ਦੇ ਵਿੱਚ। ਹੁਣ ਜਿਵੇਂ ਤੁਸੀਂ ਅੱਠ ਸੌ ਉਣੰਜਾ ਦੇ ਪਿਸਟਨ ਤੇ ਟਰਬੋ ਲਾਉਂਦੇ ਹੋ, ਤੁਸੀਂ ਦੇਖਿਆ ਹੋਣਾ ਉਹ ਗਰਮ ਹੁੰਦਾ, ਸੀਜ ਹੁੰਦਾ ਪਿਸਟਨ, ਉਹ ਇਹੀ ਕਾਰਨ ਹੁੰਦਾ, ਉਹ ਐਲੂਮੀਨੀਅਮ ਦਾ ਬਣਿਆ ਹੁੰਦਾ ਸਾਰਾ। ਜੇ ਉਹਦੇ ਵਿੱਚ ਤੁਸੀਂ ਨੌ ਸੌ ਸੱਠ ਵਾਲਾ ਪਿਸਟਨ ਪਾਉਂਗੇ ਜੋ ਬਲੈਕ ਆਉਂਦਾਗਾ ਸਾਰਾ, ਨੌ ਸੌ ਸੱਠ ਟਰੈਕਟਰ ਦੇ ਵਿੱਚ ਆ ਸਾਰਾ ਪਿਸਟਨ ਕਾਸਟ ਆਇਰਨ ਦਾ ਬਣਿਆ ਹੁੰਦਾਗਾ ਜੋ ਬਲੈਕ ਹੁੰਦਾ, ਸੋ ਉਹ ਟਰੈਕਟਰ ਤੁਹਾਡਾ ਟਰਬੋ ਇੰਜਨ ਦੇ ਵਿੱਚ ਕਾਮਯਾਬ ਹੋਊਗਾ ਜੇ ਤੁਸੀਂ ਉਹਨੂੰ ਅੱਠ ਸੌ ਪਚਵੰਜਾ ਦੇ ਵਿੱਚ ਫਿੱਟ ਕਰੋਗੇ।
ਇਸੇ ਤਰ੍ਹਾਂ ਜਿਹੜਾ ਕਾਸਟ ਆਇਰਨ ਦਾ ਪਿਸਟਨ ਹੁੰਦਾਗਾ, ਇਹ ਟਰਬੋ ਇੰਜਨ ਦੇ ਵਿੱਚ ਯੂਜ਼ ਕੀਤਾ ਜਾਂਦਾਗਾ। ਤੇ ਬਾਕੀ ਸਟੇਨਲੈਸ ਸਟੀਲ ਦਾ ਪਿਸਟਨ ਤੁਸੀਂ ਦੇਖਿਆ ਨਾ, ਉਹ ਸਲੀਵ ਦੇ ਵਿੱਚ ਪੂਰਾ ਪੂਰਾ ਰੱਖਿਆ ਜਾਂਦਾ, ਉਹ ਪੈਟਰੋਲ ਇੰਜਨ ਦੇ ਵਿੱਚ ਜ਼ਿਆਦਾ ਰੱਖਿਆ ਜਾਂਦਾਗਾ, ਕਿਉਂਕਿ ਜੇ ਪੈਟਰੋਲ ਇੰਜਨ ਦੇ ਵਿੱਚ ਤੁਸੀਂ ਪਿਸਟਨ ਨੂੰ ਛੇ ਜਾਂ ਸੱਤ ਢਿੱਲਾ ਕਰ ਦੋ, ਕਦੇ ਨਹੀਂ ਚੱਲਦਾਗਾ। ਜੇ ਉੱਥੇ ਐਲੂਮੀਨੀਅਮ ਦਾ ਪਾ ਦੋਗੇ ਤਾਂ ਉਹ ਸੀਜ਼ ਹੋ ਜਾਊਗਾ। ਇਸੇ ਤਰ੍ਹਾਂ ਉਹਨੂੰ ਸਟੇਨਲੈਸ ਸਟੀਲ ਦਾ ਬਣਾਇਆ ਜਾਂਦਾ ਪਿਸਟਨ ਨੂੰ, ਵੀ ਉਹ ਸਲੀਵ ਦੇ ਵਿੱਚ ਪੂਰਾ ਪੂਰਾ ਹੋ ਕੇ ਚੱਲਦਾਗਾ ਪੈਟਰੋਲ ਇੰਜਨ ਦਾ ਪਿਸਟਨ। ਸੋ ਇਸੇ ਤਰ੍ਹਾਂ ਅੱਜ ਪਿਸਟਨ ਦੀ ਤੁਹਾਨੂੰ ਇਨਫੋਰਮੇਸ਼ਨ ਦਿੱਤੀ, ਜ਼ਰੂਰ ਚੰਗੀ ਲੱਗੀ ਹੋਊਗੀ। ਸੋ ਬਾਕੀ ਕਈ ਭਰਾਵਾਂ ਦਾ ਕਮੈਂਟ ਵੀ ਆਉਂਦਾ ਵੀ ਟਰਬੋ ਇੰਜਨ ਦੇ ਪਿਸਟਨ ਦਾ ਫਰਕ ਹੁੰਦਾ। ਹਾਂ, ਫਰਕ ਹੁੰਦਾਗਾ। ਟਰਬੋ ਇੰਜਨ ਦਾ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਉਹ ਬਲੈਕ ਹੁੰਦਾ, ਕਾਸਟ ਆਇਰਨ ਦਾ ਪਿਸਟਨ ਹੁੰਦਾ, ਸੋ ਉਹਦਾ ਫਰਕ ਹੁੰਦਾ। ਬਾਕੀ ਉਹਦੇ ਖਜ਼ਾਨੇ ਦਾ ਵੀ ਫਰਕ ਹੁੰਦਾਗਾ, ਇਹਨੂੰ ਜ਼ਿਆਦਾ ਖੁੱਲ੍ਹਾ ਰੱਖਿਆ ਹੁੰਦਾਗਾ। ਜੋ ਕੰਬਸਸ਼ਨ ਚੈਂਬਰ ਹੁੰਦਾਗਾ, ਇਹਨੂੰ ਜ਼ਿਆਦਾ ਖੁੱਲ੍ਹਾ ਰੱਖਣਾ ਪੈਂਦਾ ਟਰਬੋ ਇੰਜਨ ਲਾਉਣ ਦੇ ਲਈ। ਜੇ ਤੁਸੀਂ ਉਸੇ ਭੀੜੇ ਸੁਰਾਖ ਦੇ ਉੱਪਰ ਟਰਬੋ ਲਾਉਂਦੇ ਆ ਤਾਂ ਤੁਸੀਂ ਦੇਖਿਆ ਉਹਨਾਂ ਜ਼ਿਆਦਾ ਪਿਸਟਨ ਸੀਜ਼ ਹੋ ਜਾਂਦੇ ਆ, ਜਾਂ ਜ਼ਿਆਦਾ ਥੋੜਾ ਟਾਈਮ ਚੱਲ ਕੇ ਤੁਹਾਡੀ ਪਰਫਾਰਮੈਂਸ ਟਰੈਕਟਰ ਘਟਾ ਜਾਂਦਾ ਟਰਬੋ ਲਾਉਣ ਤੋਂ ਬਾਅਦ। ਇਸੇ ਕਾਰਨ ਕਰਕੇ ਜੇ ਤੁਸੀਂ ਭਰਾ ਨੇ ਟਰਬੋ ਲਾਉਣ ਦਾ ਖਜ਼ਾਨਾ ਖੁੱਲ੍ਹਾ ਵੀ ਕਰਨਾ ਪੈ ਸਕਦਾਗਾ, ਪਿਸਟਨ ਦਾ ਗੈਪ ਵੀ ਵਧਾਉਣਾ ਪੈ ਸਕਦਾ ਹੈੱਡ ਦੇ ਤੇ ਪਿਸਟਨ ਦੇ ਵਿੱਚ, ਤਾਂ ਜੋ ਤੁਹਾਡੀ ਜਿੰਨੀ ਹਵਾ ਟਰਬੋ ਕੰਪਰੈਸ ਕਰਦਾ ਇੰਜਨ ਦੇ ਵਿੱਚ ਭੇਜਦਾ, ਉਹਨੂੰ ਨੱਪਣ ਲਈ ਜਗ੍ਹਾ ਚਾਹੀਦੀ ਆ। ਜੇ ਉਹ ਪਿਸਟਨ ਦੇ ਵਿੱਚ ਜਗ੍ਹਾ ਨਾ ਹੋਊਗੀ ਤਾਂ ਤੁਹਾਡੀ ਰਿੰਗਾਂ ਰਾਹੀਂ ਥੱਲੇ ਬੈਕ ਪ੍ਰੈਸ਼ਰ ਹੋਊਗਾ, ਜਿਹਦੇ ਕਾਰਨ ਕਿ ਤੁਸੀਂ ਦੇਖਿਆ ਨਾ ਟਰਬੋ ਇੰਜਨ ਖੋਲ੍ਹਿਆ ਹੋਊਗਾ ਤੇ ਲਾਈਨਰ ਦੇ ਵਿੱਚ ਨਾ ਇਦਾਂ ਝਰੀਟਾਂ ਜਿਹੀਆਂ ਬਣੀਆਂ ਹੋਣੀਆਂ। ਉਹ ਝਰੀਟਾਂ ਇਸੇ ਕਾਰਨ ਨਹੀਂ ਬਣਦਾ, ਜਦੋਂ ਐਕਸਟਰਾ ਕੰਪਰੈਸ ਹੁੰਦੀ ਹੈ ਹਵਾ ਤੁਹਾਡੀ, ਉਹ ਰਿੰਗਾਂ ਰਾਹੀਂ ਥੱਲੇ ਉਤਰਦੇ, ਜਿਹਦੇ ਕਾਰਨ ਕਰਕੇ ਤੁਹਾਡੀ ਸਕ੍ਰੈਚ ਪੈ ਜਾਂਦੇ ਆ ਪਿਸਟਨ ਦੇ ਸਾਈਡਾਂ ਦੇ ਉੱਪਰ ਸਲੀਬਾਂ ਦੇ ਵਿੱਚ। ਸੋ ਅੱਜ ਕਰਦੇ ਇਸ ਤੋਂ ਬਾਅਦ ਇੰਜਨ ਦੀ ਫਿਟਿੰਗ, ਕਿਉਂਕਿ ਇਦਾਂ ਦੀਆਂ ਇਨਫੋਰਮੇਸ਼ਨ ਤੁਹਾਨੂੰ ਅਸਲੀਅਤ ਇਨਫੋਰਮੇਸ਼ਨ ਦਿੰਦੇ ਰਿਹਾ ਕਰਾਂਗੇ ਇਸੇ ਤਰ੍ਹਾਂ ਹਰ ਵੀਡੀਓ ਦੇ ਵਿੱਚ। ਤੇ ਆਓ ਕਰਦੇ ਹਾਂ ਪਹਿਲਾਂ ਬਲੌਕ ਦੀ ਸਫਾਈ। ਬਲੌਕ ਦੀ ਸਫਾਈ ਕਰਨ ਤੋਂ ਬਾਅਦ ਆਪਾਂ ਕਰਦੇ ਹਾਂ ਕ੍ਰੈਂਕ ਸ਼ਾਫਟ ਦੀ ਫਿਟਿੰਗ, ਪਿਸਟਨਾਂ ਰਿੰਗਾਂ ਦੀ ਫਿਟਿੰਗ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਆਓ ਕਰਦੇ ਹਾਂ ਵਰਕ ਸਟਾਰਟ। ਲਓ ਵੀ ਧੋਨੇ ਆਪਾਂ ਬਲਾਕ ਨੂੰ, ਤੇ ਬਲਾਕ ਧੋ ਕੇ ਇਸ ਤੋਂ ਬਾਅਦ ਪਾਣੀ ਪੂਣੀ ਮਾਰਦੇ ਹਾਂ ਆਪਾਂ। ਜਦੋਂ ਲਾਈਟ ਆ ਗਈ ਆਪਾਂ ਉਹਨਾਂ ਟਾਈਮ ਧੋਨੇ ਇਹਨੂੰ। ਲਾਈਟ ਗਈ ਹੈ। ਚਲੋ ਜੋ ਆਪਣਾ ਬਲੌਕ ਦੇ ਵਿੱਚ ਤੇਲ ਵੱਜ ਚੁੱਕਿਆ ਹੈਗਾ। ਸੋ ਇਸ ਤੋਂ ਬਾਅਦ ਆਪਾਂ ਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਵਾਸ਼ ਕਰਦੇ ਹਾਂ। ਤੇ ਬਾਕੀ ਆਪਾਂ ਜੋ ਹਿੱਸਾ ਲਿਆਂਦੇ ਸੀ ਉਹ ਵੀ ਖੁਰਚ ਰਹੇ ਹਾਂ। ਸਾਰੇ ਹਿੱਸੇ ਦੀ ਖੁਰਚ ਕੇ ਇਹਦਾ ਰੰਗ ਰੁੰਗ ਉਤਾਰਦੇ ਹਾਂ।
ਜੋ ਆਹ ਵਾਲਾ ਟਰੈਕਟਰ ਆਪਣਾ, ਇਹ ਗੁਰਦਾਸਪੁਰ ਤੋਂ ਆਇਆ ਵਾ, ਬਟਾਲੇ ਲਾਗਿਓਂ। ਬਾਕੀ ਜੋ ਅੰਬਾਲੇ ਵਾਲਾ ਟਰੈਕਟਰ ਸੀਗਾ, ਉਹਦੀ ਫਿਟਿੰਗ ਚੱਲੀ ਜਾਂਦੀ ਆ। ਬਾਕੀ ਗੇਅਰ ਗੂਰ ਦੀ ਫਿਟਿੰਗ ਕਰੀ ਜਾਂਦੇ ਆ। ਇਸ ਤੋਂ ਬਾਅਦ ਆਪਾਂ ਲੀਵਰ ਦੀ ਫਿਟਿੰਗ ਕਰਾਂਗੇ ਇਹਦੀ। ਬਾਕੀ ਆ ਪੈਨ ਬਣਾ ਕੇ ਇਹਦੀ ਬਾਹਰ ਕੱਢਤੀ ਆਪਾਂ ਤੇ ਲੀਵਰ ਦੀ ਫਿਟਿੰਗ ਕਰੀ ਜਾਂਦੇ ਆ। ਚਲੋ, ਇਸ ਤੋਂ ਬਾਅਦ ਕਰਦੇ ਆ ਲੀਵਰ ਦੀ ਫਿਟਿੰਗ ਅੱਜ ਆਪਾਂ ਇਹਦੀ। ਤੇ ਬਾਕੀ ਲੀਵਰ ਦੀ ਫਿਟਿੰਗ ਕਰਨ ਤੋਂ ਬਾਅਦ ਆਪਾਂ ਇਸ ਟਰੈਕਟਰ ਨੂੰ ਦੁਬਾਰਾ ਫੇਰ ਅਸੈਂਬਲ ਕਰਾਂਗੇ। ਬਾਕੀ ਇੱਕ ਤਾਂ ਇਹਦਾ ਪੰਪ ਦਾ ਆਪਾਂ ਸੈਟਿੰਗ ਕੀਤੀ ਆ ਤੇ ਇੱਕ ਦੇਖਾਂਗੇ ਐਂਡ ਪਾਉਣੇ ਆ ਬਸ। ਬਾਕੀ ਆਪਣੇ ਭਰਾ ਆਪਾਂ ਦੋ ਤਿੰਨ ਕੰਮ ਸੀ, ਉਹਨਾਂ ਨੂੰ ਆਪਣੇ ਕੋਲ ਸਮਾਂ ਨਾ ਹੋਣ ਕਾਰਨ ਉਹ ਆਪੇ ਉੱਥੋਂ ਕਰਵਾ ਲੈਣਗੇ। ਚਲੋ, ਬਾਕੀ ਕਰਦੇ ਆ ਫਿਟਿੰਗ ਆਪਾਂ ਗੇਅਰ ਲੀਵਰ ਦੀ। ਤੇ ਬਾਕੀ ਜਿਹੜਾ ਸੱਤ ਸੌ ਚੁਤਾਲੀ ਵਿੱਕੀ ਬਾਈ ਜੀ ਦਾ ਸੀਗਾ, ਉਹ ਆਪਣਾ ਟਰੈਕਟਰ ਤੁਰ ਚੁੱਕਿਆ ਹੈਗਾ। ਬਾਕੀ ਫੋਰ ਟਰੈਕਟਰ ਦਾ ਵੀ ਆਪਣਾ ਜਲਦ ਹੀ ਅੱਜ ਜਾਂ ਕੱਲ ਨੂੰ ਆਪਾਂ ਪਾਰਟਸ ਲੈ ਕੇ ਆਵਾਂਗੇ ਗੇਅਰ ਬਾਕਸ ਦਾ, ਕਿਉਂਕਿ ਇਹਦਾ ਵੀ ਵਰਕ ਚੱਲੀ ਜਾਂਦਾ ਨਾਲ। ਤੇ ਬਾਕੀ ਜੇ ਆਪਣੇ ਕੋਲ ਇਹਦਾ ਡੀਜ਼ਲ ਪੰਪ ਬਣ ਕੇ ਆ ਜਾਊਗਾ, ਕਿਉਂਕਿ ਪਹਿਲੇ ਡੀਜ਼ਲ ਪੰਪ ਇਹਦਾ ਹੈ ਨਹੀਂ ਸੀਗਾ, ਇਕੱਲਾ ਡੀਜ਼ਲ ਪੰਪ ਲਾਉਣ ਵਾਲਾ ਰਹਿ ਗਿਆ ਇੰਜਨ ਦੇ ਉੱਪਰ, ਤੇ ਉਹ ਅੱਜ ਆਪਣੇ ਕੋਲ ਡੀਜ਼ਲ ਪੰਪ ਬਣ ਕੇ ਆ ਜਾਊਗਾ। ਚਲੋ, ਜਲਦੀ ਹੀ ਆਪਾਂ ਇਸ ਟਰੈਕਟਰ ਨੂੰ ਕੰਪਲੀਟ ਕਰਕੇ ਉਸ ਤੋਂ ਬਾਅਦ ਫਿਰ ਸਵਰਾਜ ਤੇ ਨਾਲ ਸੋਨਾਲੀਕਾ ਟਰੈਕਟਰ ਆਪਾਂ ਕੰਪਲੀਟ ਕਰਾਂਗੇ, ਕਿਉਂਕਿ ਜਲਦ ਹੀ ਇਹਨਾਂ ਦੀ ਵਾਰੀ ਆ ਗਈ। ਤੇ ਆਓ ਕਰਦੇ ਹਾਂ ਬਾਕੀ ਕੰਮ ਦੀ ਸ਼ੁਰੂਆਤ ਕਰਦੇ ਹਾਂ ਗੇਅਰ ਅਰਜਨ ਦਾ ਫਿਟਿੰਗ। ਬਾਕੀ ਬਣੇ ਰਹੇ ਵੀਡੀਓ। ਜੋ ਆਪਣੇ ਅਰਜਨ ਟਰੈਕਟਰ ਦੀ ਸ਼ੋਅ ਵਗੈਰਾ ਸਾਰਾ ਫਿੱਟ ਹੋ ਚੁੱਕਿਆ ਹੈਗਾ। ਤੇ ਬਾਕੀ ਇਸ ਤੋਂ ਬਾਅਦ ਮਗਰਲਾ ਜੋੜ ਆਪਾਂ ਕਰਦੇ ਆ ਫਿਟਿੰਗ। ਬਾਕੀ ਆ ਆਪਾਂ ਸਪਲੈਨਾਂ ਕੱਢੀਆਂ ਸੀਗੀਆਂ, ਇਹ ਆਪਾਂ ਸਪਲੈਨਾਂ ਹੱਥੀਂ ਕੱਢੀਆਂ, ਕੋਈ ਇਹ ਕੰਪਨੀ ਤੋਂ ਨਹੀਂ ਕਢਾਈਆਂ ਜਾਂ। ਬਿਲਕੁਲ ਆ ਦੇਖੋ, ਜਮਾਂ ਐਨ ਸਿੱਧੀਆਂ। ਤੇ ਬਾਕੀ ਆਪਣਾ ਗੇਅਰ ਫਿੱਟ ਹੋ ਚੁੱਕਿਆ ਹੈਗਾ ਤੇ ਇੱਧਰ ਆਪਣੀ ਲੀਵਰ ਦੀ ਫਿਟਿੰਗ ਹੋ ਚੁੱਕੀ ਹੈ। ਚਲੋ, ਇਸ ਤੋਂ ਬਾਅਦ ਆਪਾਂ ਕਰਦੇ ਹਾਂ ਜੋੜ ਦੀ ਫਿਟਿੰਗ ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਜੋ ਆਪਾਂ ਇੰਡੋ ਫਾਰਮ ਟਰੈਕਟਰ ਦੇ ਥ੍ਰੀ ਸਪੀਡ ਵਾਲਾ ਗੇਅਰ ਫਿੱਟ ਕਰ ਰਹੇ ਹਾਂ। ਬਾਕੀ ਜੋ ਇਹਦੇ ਚ ਪਾਰਟਸ ਯੂਜ਼ ਕੀਤਾ, ਸਾਰਾ ਜੈਨੂਇਨ ਕੰਪਨੀ ਦਾ ਯੂਜ਼ ਕੀਤਾ। ਬਾਕੀ ਤੁਹਾਨੂੰ ਦਿਖਾ ਦਿੰਨੇ ਆ। ਆ ਦੇਖੋ, ਹਾਲੈਂਡ ਕੰਪਨੀ ਦਾ ਸੀ ਐਨ ਐਚ। ਦੇਖੋ, ਜੋ ਯੂਨਿਟ ਵੀ ਅਸੀਂ ਫਿੱਟ ਕੀਤਾ, ਸਾਰਾ ਕੰਪਨੀ ਦਾ ਯੂਜ਼ ਕੀਤਾ। ਦੇਸੀ ਮਤਲਬ ਕਹਿੰਦਾ ਵਾ ਦੇਸੀ ਇਹਦੇ ਚ ਕੋਈ ਫਿੱਟ ਨਹੀਂ ਕੀਤਾ ਸਮਾਨ, ਆਲ ਓਰੀਜਨਲ ਫਿੱਟ ਕੀਤਾ ਸਮਾਨ ਸਾਰਾ। ਬਾਕੀ ਸ਼ਾਫਟਾਂ ਵਗੈਰਾ ਨਵੀਆਂ ਪਾਈਆਂ ਆਪਾਂ। ਚਲੋ, ਬਾਕੀ ਆਪਾਂ ਕਰਦੇ ਹਾਂ ਲੀਵਰ ਦੀ ਫਿਟਿੰਗ। ਲੀਵਰ ਆਪਾਂ ਬਣਾ ਰਹੇ ਹਾਂ ਇਸ ਟਰੈਕਟਰ ਦਾ।
ਬਾਕੀ ਆਪਾਂ ਲੀਵਰ ਬਣਾ ਕੇ ਲਾਉਨੇ ਆ। ਤੁਹਾਨੂੰ ਅੱਗੇ ਵੀ ਮੈਂ ਕਹਿੰਦਾ ਹੁੰਦਾ, ਅਸੀਂ ਕੰਪਾਸ ਵਾਲਾ ਲੀਵਰ ਫਿੱਟ ਕਰਦੇ ਆ, ਨਾ ਕਿ ਦੂਜਾ ਫਿੱਟ ਕਰਦੇ ਆ, ਕਿਉਂਕਿ ਜਿਹੜਾ ਕੰਪਾਸ ਵਾਲਾ ਲੀਵਰ ਹੁੰਦਾਗਾ ਇਹ ਸੋਨਾਲੀਕਾ, ਇੰਡੋਫਾਰਮ ਟਰੈਕਟਰ ਇਹਨਾਂ ਦੇ ਵਿੱਚ ਜ਼ਿਆਦਾ ਕਾਮਯਾਬ ਆ ਥ੍ਰੀ ਸਪੀਡ ਵੇਲੇ। ਤੇ ਚਲੋ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਕਰਦੇ ਆਪਾਂ ਫਿਟਿੰਗ। ਬਾਕੀ ਜੋ ਆਪਣਾ ਇੰਡੋਫਾਰਮ ਟਰੈਕਟਰ ਦੇ ਵੀ ਗੇਅਰ ਲੱਗ ਚੁੱਕਿਆ ਹੈਗਾ ਤੀਹ ਪੈਂਹਠ ਦੇ। ਬਾਕੀ ਲੀਵਰ ਦੀ ਤੁਹਾਨੂੰ ਫਿਟਿੰਗ ਦਿਖਾ ਦਿੰਨੇ ਆਪਾਂ ਸਾਰੀ। ਆਪਾਂ ਆ ਗੇਅਰ ਦੀ ਫਿਟਿੰਗ ਕੀਤੀ ਆ, ਜੋ ਆਪਾਂ ਆਹ ਗੇਅਰ ਦੀ ਆਪਾਂ ਫਿਟਿੰਗ ਕੀਤੀ ਹੈ, ਜੋ ਬੜੇ ਆਸਾਨੀ ਨਾਲ ਗੇਅਰ ਪੈਂਦਾ। ਇੱਥੇ ਤੁਹਾਡਾ ਮੀਡੀਅਮ ਹੋ ਗਿਆ, ਇੱਥੇ ਆਪਣਾ ਹਾਈ ਚ ਹੋ ਗਿਆ, ਜਿੱਥੇ ਕੰਪਨੀ ਦੇ ਗੇਅਰ ਕੰਮ ਕਰਦੇ ਆ। ਬਾਕੀ ਜੋ ਲੀਵਰ ਦੀ ਆਪਾਂ ਥੱਲੇ ਫਿਟਿੰਗ ਕੀਤੀ ਆ, ਤੇ ਬਾਕੀ ਕੋਈ ਵੀ ਤੁਹਾਨੂੰ ਜੱਜਮੈਂਟ ਨਹੀਂ ਹੋਊਗੀ ਟਰੈਕਟਰ ਖੁੱਲਿਆ ਜਾਂ ਨਹੀਂ ਖੁੱਲਿਆ। ਬਾਕੀ ਐਲ ਵਾਲੀ ਆਪਾਂ ਅੱਗੇ ਵਾਂਗੂ ਪਾਈਪ ਇਸ ਟਰੈਕਟਰ ਦੀ ਬਣਾ ਕੇ ਲਾਈ ਆ।